ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਭਵਾਨੀਗੜ੍ਹ ਦੀਆਂ ਇੱਕ ਹੈਰਾਨੀਜਨਕ ਤਸਵੀਰਾਂ ਦੇਖੋਗੇ, ਪੀਐਸਪੀਸੀਐਲ ਪੰਜਾਬ ਰਾਜ ਬਿਜਲੀ ਬੋਰਡ ਦੇ ਦਫ਼ਤਰ ਭਵਾਨੀਗੜ੍ਹ ਦੀਆਂ, ਜੋ ਕਿ ਇੰਨੀ ਮੰਦਹਾਲੀ ਵਿੱਚ ਲੰਘ ਰਿਹਾ। ਤਸਵੀਰਾਂ ਵੀ ਦੇਖ ਸਕਦੇ ਹੋ ਕਿਵੇਂ ਛੱਤ ਦੇ ਉੱਪਰੋਂ ਜੋ ਪਾਪੜ ਬਣ ਬਣ ਥੱਲੇ ਬਿਲਡਿੰਗ ਦੇ ਬਣਿਆ ਮਟੀਰੀਅਲ ਗਿਰ ਰਿਹਾ ਹੈ, ਜੋ ਕਿ ਇੱਕ ਆਪਣੇ ਆਪ ਦੇ ਵਿੱਚ ਬਹੁਤ ਬੜਾ ਸਹਿਮ ਦਾ ਮਾਹੌਲ ਨਜ਼ਰ ਆ ਰਿਹਾ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਇੱਕ ਭੂਤੀਆ ਬੰਗਲਾ ਬਣਨ ਨੂੰ ਇਹ ਤਿਆਰ ਹੋ ਚੁੱਕਿਆ ਹੈ। ਅਗਰ ਗੱਲ ਕਰੀਏ ਤਾਂ ਇਹਦੀ ਖਸਤਾ ਹਾਲਤ ਬਹੁਤ ਪੁਰਾਣੀ ਨਜ਼ਰ ਆਉਂਦੀ ਹੈ, ਜਿੱਥੇ ਤਸਵੀਰਾਂ ਵੀ ਦੇਖ ਸਕਦੇ ਹੋ ਪਿਆ ਰਿਕਾਰਡ ਜੋ ਲੋਕਾਂ ਦਾ ਸਰਕਾਰੀ ਰਿਕਾਰਡ ਹੈ, ਜੋ ਤਸਵੀਰਾਂ ਵੀ ਦੇਖ ਸਕਦੇ ਹੋ ਕਿਵੇਂ ਗਿਰ ਚੁੱਕ ਟੁੱਟ ਚੁੱਕਿਆ ਹੈ, ਕਿਉਂਕਿ ਹੁਣ ਤੇ ਪ੍ਰਾਈਵੇਟ ਤੌਰ ਤੇ ਬਿਲਡਿੰਗ ਨੀਲਕੰਠ ਦੇ ਵਿੱਚ ਸ਼ਕਤੀਮਾਨ ਪੈਲਸ ਦੇ ਨਜ਼ਦੀਕ ਸ਼ਿਫਟ ਕਰ ਦਿੱਤੀ ਗਈ ਹੈ। ਪਰ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਆ ਰਿਹਾ ਕਿ ਇਸ ਸਮੇਂ ਦੇ ਸਰਕਾਰਾਂ ਨੇ ਕਿਉਂ ਨਹੀਂ ਇਹ ਮਟੀਰੀਅਲ ਨੂੰ ਅਪਗ੍ਰੇਡ ਕਰਕੇ ਬਿਲਡਿੰਗ ਨੂੰ ਨਵਾਂ ਤਿਆਰ ਕੀਤਾ ਗਿਆ। ਤਸਵੀਰਾਂ ਵੀ ਦੇਖ ਸਕਦੇ ਹੋ, ਖੌਫਨਾਕ ਤਸਵੀਰਾਂ, ਕਿਉਂਕਿ ਹੁਣ ਇਹ ਨਸ਼ੇੜੀਆਂ ਦਾ ਅੱਡਾ ਵੀ ਬਣਦਾ ਜਾ ਰਿਹਾ ਹੈ। ਕੁਝ ਦਿਨ ਪਹਿਲਾਂ ਵੀ ਇੱਥੇ ਇੱਕ ਪੁਰਾਣੇ ਇਹਨਾਂ ਦੇ ਗੋਦਾਮ ਦੇ ਵਿੱਚ ਚੋਰਾਂ ਵੱਲੋਂ ਚੋਰੀ ਕੀਤਾ ਗਿਆ ਸਮਾਨ ਸੀ, ਪਰ ਇੱਕ ਸਵਾਲਾਂ ਦਾ ਨਿਸ਼ਾਨ ਪੈਦਾ ਨਜ਼ਰ ਆਉਂਦਾ ਪੀਐਸਪੀਸੀਐਲ ਦਾ ਦਫ਼ਤਰ, ਜੋ ਕਿ ਇੱਕ ਭੂਤੀਆ ਬਿਲਡਿੰਗ ਬਣ ਚੁੱਕੀ ਹੈ, ਕਿਉਂਕਿ ਤਸਵੀਰਾਂ ਵੀ ਦੇਖ ਸਕਦੇ ਹੋ, ਰਿਕਾਰਡ ਵੀ ਪਿਆ ਤੇ ਟੁੱਟੇ ਹੋਏ ਤਖਤੇ ਵਗੈਰਾ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨਜ਼ਰ ਆਉਂਦੀਆਂ ਹਨ, ਕਿਉਂਕਿ ਇੱਥੇ ਆਮ ਲੋਕ ਪਹਿਲਾਂ ਭਵਾਨੀਗੜ੍ਹ ਦੇ ਤਕਰੀਬਨ ਵੀਹ ਪੱਚੀ ਪਿੰਡਾਂ ਦੇ ਲੋਕ ਬਿੱਲ ਭਰਨ ਕਰਨ ਲਈ ਆਉਂਦੇ ਹੁੰਦੇ ਸਨ। ਤਸਵੀਰਾਂ ਵੀ ਦੇਖ ਸਕਦੇ ਹੋ ਕਿਵੇਂ ਫਾਈਲਾਂ ਖਰਾਬ ਹੋ ਰਹੀਆਂ ਹਨ, ਗਲ ਰਹੀਆਂ ਹਨ, ਕਿਉਂਕਿ ਪਿਛਲੇ ਦਿਨਾਂ ਵਿੱਚ ਹੋਈ ਬਰਸਾਤ ਕਾਰਨ ਇਹ ਛੱਤ ਚੂੰਦੀ ਨਜ਼ਰ ਆਈ, ਕਿਉਂਕਿ ਪਾਣੀ ਤੇ ਤੇ ਹੋ ਰਿਹਾ ਸੀ, ਜਿੱਥੇ ਬਿਜਲੀ ਮੁਲਾਜ਼ਮ ਵੀ ਸਹਿਮ ਦੇ ਮਾਹੌਲ ਦੇ ਨੀਚੇ ਬੈਠੇ ਨਜ਼ਰ ਆ ਰਹੇ ਸਨ। ਉੱਥੇ ਹੀ ਇੱਕ ਆਪਦੇ ਆਪ ਦੇ ਵਿੱਚ ਬਹੁਤ ਬੜਾ ਸਹਿਮ ਦਾ ਮਾਹੌਲ ਬਣਿਆ ਸੀ। ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਐਸਡੀਓ ਤੇ ਪੀਸੀਪੀਐਲ ਦੇ ਅਧਿਕਾਰੀ। ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਅਸੀਂ ਤੁਹਾਨੂੰ ਦਿਖਾਉਣ ਰਹੇ ਨੇ ਜਦੋਂ ਸਰਕਾਰਾਂ ਵੱਲੋਂ ਇੱਕ ਵਾਅਦੇ ਜ਼ਰੂਰ ਬੜੇ ਬੜੇ ਕੀਤੇ ਜਾਂਦੇ ਨੇ, ਕਿਉਂਕਿ ਮੁਲਾਜ਼ਮਾਂ ਦੀਆਂ ਜਦੋਂ ਬਿਲਡਿੰਗਾਂ ਬਣਦੀਆਂ ਨੇ, ਸਰਕਾਰਾਂ ਜਦ ਕਰਦੀਆਂ ਨੇ ਵੀ ਇਹਨਾਂ ਦਾ ਸਮਾਂ ਨਿਰਧਾਰਤ ਕੀਤਾ ਜਾਂਦਾ ਹੈ। ਪਰ ਗੱਲ ਕਰੀਏ ਪੰਜਾਬ ਰਾਜ ਬਿਜਲੀ ਬੋਰਡ ਦੀ ਭਵਾਨੀਗੜ੍ਹ ਦੀ, ਇਹ ਤਸਵੀਰਾਂ ਦਿਖਾਉਣਾ ਇੱਕ ਬਿਜਲੀ ਬੋਰਡ ਦੇ ਮੂਹਰੇ ਇੱਕ ਦਫ਼ਤਰ ਦੇ ਉੱਤੇ ਬੋਰਡ ਲੱਗਿਆ ਹੈ, ਦਫ਼ਤਰ ਇੱਥੋਂ ਬਦਲ ਕੇ ਨੀਲਕੰਠ ਕਲੋਨੀ ਵਿੱਚ ਚਲਿਆ ਗਿਆ ਹੈ। ਕਿਉਂ? ਕਿਉਂਕਿ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ, ਕਿਉਂਕਿ ਇਹ ਜਿਹੜੀ ਬਿਲਡਿੰਗ 'ਚ ਅਸੀਂ ਖੜ੍ਹੇ ਹਾਂ ਇਹ ਅਨਸੇਫ ਹੈ। ਸਾਡੇ ਕੈਮਰਾਮੈਨ ਨੂੰ ਕਹਾਂਗੇ ਵੀ ਜ਼ਰੂਰ ਦਿਖਾਉਣ ਕਿਵੇਂ ਤਕਰੀਬਨ ਸਰੀਏ ਜਿਹੜੇ ਤਕਰੀਬਨ ਬਾਹਰ ਨਿਕਲ ਚੁੱਕੇ ਨੇ ਕਿ ਬਿਲਡਿੰਗ ਦੇ ਵਿੱਚ ਕਿਵੇਂ ਇੱਕ ਖੰਡਰ ਦਾ ਰੂਪ ਧਾਰਨ ਕਰ ਚੁੱਕੀ ਹੈ। ਕਿਉਂਕਿ ਅਗਰ ਗੱਲ ਕਰੀਏ ਮਹਿਕਮੇ ਦੇ ਇੱਕ ਮੁਲਾਜ਼ਮਾਂ ਦਾ ਦਫ਼ਤਰ ਹੈ, ਤਸਵੀਰਾਂ ਵੀ ਦੇਖ ਸਕਦੇ ਹੋ ਕਿਵੇਂ ਇਹ ਜਿਹੜਾ ਦਫ਼ਤਰ ਹੈ ਇੱਕ ਹਨੇਰੇ ਕੁੱਪ ਕਬਾੜ ਬਣ ਚੁੱਕਿਆ ਹੈ, ਜਿੱਥੇ ਕੁੱਪ ਕਬਾੜ ਦੇ ਨਾਲ ਹਨੇਰੇ ਨਾਲ ਬਣਿਆ ਹੋਇਆ। ਤਸਵੀਰਾਂ ਦੇਖ ਸਕਦੇ ਹੋ, ਇੱਥੇ ਰਿਕਾਰਡ ਹੈ ਜਿਹੜਾ ਪੁਰਾਣਾ ਪਿਆ ਹਾਲੇ ਵੀ ਬਿਲਡਿੰਗ ਦੇ ਵਿੱਚ ਅਨਸੇਫ, ਕਿਉਂਕਿ ਅਗਰ ਗੱਲ ਕਰੀਏ ਇੱਕ ਨਸ਼ੇੜੀਆਂ ਦਾ ਅੱਡਾ ਵੀ ਬਣਦਾ ਜਾ ਰਿਹਾ ਹੈ, ਕਿਉਂਕਿ ਇੱਥੇ ਜਦੋਂ ਕੋਈ ਮੁਲਾਜ਼ਮ ਨਹੀਂ ਰਹਿੰਦੇ ਤਾਂ ਕੁਝ ਦਿਨ ਪਹਿਲਾਂ ਵੀ ਇੱਥੇ ਇੱਕ ਚੋਰੀ ਹੋ ਜਾਂਦੀ ਹੈ ਗੋਦਾਮ ਦੇ ਵਿੱਚ। ਪਰ ਜਿੱਥੇ ਅਸੀਂ ਬਿਜਲੀ ਬੋਰਡ ਦੇ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਵੀ ਚੌਂਕੀਦਾਰ ਤਾਂ ਜ਼ਰੂਰ ਰੱਖਿਆ ਹੈ, ਕਿਉਂਕਿ ਪਰ ਦੋ ਜਗ੍ਹਾ ਦਫ਼ਤਰ ਬਣਨ ਦੇ ਨਾਲ, ਕਿਉਂਕਿ ਉਹਨਾਂ ਨੇ ਉੱਥੇ ਵੀ ਨਿਗਰਾਨੀ ਕਰਨੀ ਹੁੰਦੀ ਹੈ ਤੇ ਇੱਥੇ ਵੀ। ਇਹ ਮੁੱਦੇ ਨੂੰ ਲੈ ਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਇਹ ਬਿਲਡਿੰਗ ਅਨਸੇਫ ਹੋ ਚੁੱਕੀ ਹੈ, ਕਿਉਂਕਿ ਅਸੀਂ ਵੀ ਹਾਲੇ ਖੜ੍ਹੇ ਹਾਂ ਕੈਮਰਾ ਲਈ, ਪਰ ਸਾਨੂੰ ਵੀ ਇੱਥੇ ਬਹੁਤ ਬੜਾ ਡਰ ਅਤੇ ਭੈ ਲੱਗਦਾ, ਕਿਉਂਕਿ ਅਗਰ ਗੱਲ ਕਰੀਏ ਬਿਲਡਿੰਗ ਇੱਕ ਜਿਹੜੀ ਪੂਰੀ ਖੰਡਰ ਦਾ ਰੂਪ ਬਣ ਚੁੱਕੀ ਹੈ, ਕਿਉਂਕਿ ਕਦੋਂ ਬਿਜਲੀ ਬੋਰਡ ਇਸ ਨੂੰ ਸਾਰ ਲਵੇਗਾ, ਕਿਉਂਕਿ ਇੱਥੇ ਕਲੈਰੀਕਲ ਦਫ਼ਤਰ ਦੇ ਵਿੱਚ ਇੱਕ ਐਸਡੀਓ ਹੋਰ ਕਲਰਕ ਅਤੇ ਹੋਰ ਵਿਭਾਗ ਦੇ ਜਿਹੜੇ ਮੁਲਾਜ਼ਮ ਨੇ ਬੈਠਦੇ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਅੰਦਰ ਬਿਲਡਿੰਗ ਹੈ ਜਿਹੜੀ ਅਨਸੇਫ ਹੋ ਚੁੱਕੀ ਹੈ। ਤਕਰੀਬਨ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਉਰੇ ਸਮਾਨ ਖਿੰਡਿਆ ਨਜ਼ਰ ਆ ਰਿਹਾ। ਤਸਵੀਰਾਂ ਦੇ ਵਿੱਚ ਕਿਵੇਂ ਡੱਬੇ ਟੁੱਟ ਰਹੇ ਨੇ ਦੇਖ ਸਕਦੇ ਹੋ। ਜਿਹੜਾ ਸਰਕਾਰੀ ਮੁਲਾਜ਼ਮ ਤੰਤਰ ਸਿਸਟਮ ਹੈ, ਉਹ ਇੱਕ ਨਾਕਾਮ ਨਜ਼ਰ ਆਉਂਦਾ ਨਜ਼ਰ ਆ ਰਿਹਾ ਹੈ। ਸਰਕਾਰਾਂ ਵਾਅਦੇ ਬੜੇ ਬੜੇ ਕਰਦੀਆਂ ਨੇ, ਬੜੇ ਬੜੇ ਸਿਸਟਮ ਦਿੰਦੇ ਨੇ ਵੀ ਅਸੀਂ ਬੜੇ ਸੁਧਾਰ ਕਰਾਂਗੇ, ਪਰ ਲੱਗਦਾ ਨਹੀਂ ਇਹ ਸੁਧਾਰ ਹੋਣ ਦੀ ਸਿਸਟਮ ਹੈ। ਇਸ ਮੁੱਦੇ ਨੂੰ ਲੈ ਕੇ ਅਸੀਂ ਜਦੋਂ ਤੁਹਾਨੂੰ ਵੱਖ-ਵੱਖ ਕਮਰੇ ਦਿਖਾ ਰਹੇ ਹਾਂ ਪੰਜਾਬ ਰਾਜ ਬਿਜਲੀ ਬੋਰਡ ਭਵਾਨੀਗੜ੍ਹ ਦੇ, ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਬਣਿਆ ਹੋਇਆ ਖੰਡਰ ਦੇ ਰੂਪ। ਤਕਰੀਬਨ ਤਸਵੀਰਾਂ ਵਿੱਚ ਦੇਖ ਸਕਦੇ ਹੋ ਉਰੇ ਹਾਲੇ ਵੀ ਇਹ ਕੈਸ਼ੀਅਰ ਦਾ ਕਾਊਂਟਰ ਹੈ, ਇੱਥੇ ਕੈਸ਼ ਵਗੈਰਾ ਲੋਕ ਬਿੱਲ ਭਰਨ ਲਈ ਆਉਂਦੇ ਨੇਗੇ। ਤਸਵੀਰਾਂ ਵੀ ਦੇਖ ਸਕਦੇ ਹੋ, ਇੱਥੇ ਲਿਖਿਆ ਜਾਂਦਾ ਬਿਨਾਂ ਅੱਗੇ ਆਉਣਾ ਸਖਤ ਮਨਾ ਹੈ। ਤਸਵੀਰਾਂ ਵੀ ਦੇਖ ਸਕਦੇ ਹੋ ਕਿਵੇਂ ਘੁੱਪ ਹਨੇਰਾ ਨਜ਼ਰ ਆ ਰਿਹਾ ਹੈ, ਕਿਉਂਕਿ ਸਾਡੇ ਅਸੀਂ ਕੈਮਰਿਆਂ ਦੀ ਨਜ਼ਰ ਨਾਲ ਤੁਹਾਨੂੰ ਦਿਖਾ ਰਹੇ ਹਾਂ ਬਣੇ ਹੋਏ ਅਨਸੇਫ ਕੈਮਰੇ, ਜਿੱਥੇ ਸਾਨੂੰ ਵੀ ਬੜਾ ਭੈ ਲੱਗਦਾ ਹੈ। ਕਿਉਂਕਿ ਅਗਰ ਗੱਲ ਕਰੀਏ, ਸਰਕਾਰਾਂ ਨੇ ਵਾਅਦੇ ਤਾਂ ਜ਼ਰੂਰ ਕੀਤੀਆਂ ਨੇ ਬੜੇ ਬੜੇ ਸਾਫ ਸਾਫ ਦਾਅਵਿਆਂ ਦੇ। ਆਹ ਦੇਖ ਸਕਦੇ ਹੋ ਬਿਲਡਿੰਗ ਜਿਹੜੇ ਤਖਤੇ ਨੇ ਇਹ ਵੀ ਟੁੱਟੇ ਪਏ ਨਜ਼ਰ ਆ ਰਹੇ ਨੇ। ਤਸਵੀਰਾਂ ਵੀ ਦੇਖ ਸਕਦੇ ਹੋ ਪਿਆ ਸਰਕਾਰੀ ਸਮਾਨ ਵਗੈਰਾ, ਜੋ ਕਿ ਇੱਕ ਰੱਖ ਰਖਾਓ ਦੇ ਲੋਕਾਂ ਦੇ ਕੰਜ਼ਿਊਮਰਾਂ ਦੇ ਸਮਾਨ ਜੋ ਆਮ ਤੌਰ ਤੇ ਉਹਨਾਂ ਦੇ ਕੰਮ ਕਰਨ ਲਈ ਦੇਖ ਸਕਦੇ ਹੋ। ਤਸਵੀਰਾਂ ਤੁਹਾਨੂੰ ਇੱਕ ਐਸਡੀਓ ਦੇ ਦਫ਼ਤਰ ਦੀਆਂ ਵੀ ਦਿਖਾਉਣੇ, ਜਿੱਥੇ ਕਿ ਐਸਡੀਓ ਖੁਦ ਬੈਠਦੇ ਹੁੰਦੇ ਸੀ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਟੁੱਟੇ ਹੋਏ ਬਾਰੀਆਂ ਇੱਕ ਆਪਣੇ ਆਪ ਦੇ ਵਿੱਚ ਸਵਾਲੀਆ ਨਿਸ਼ਾਨ ਪੈਦਾ ਕਰ ਰਹੀਆਂ ਨੇਗੀਆਂ। ਕਦੋਂ ਇਹ ਬਿਲਡਿੰਗ ਬਣੇਗੀ? ਇਸ ਮੁੱਦੇ ਨੂੰ ਲੈ ਕੇ ਪੰਜਾਬ ਰਾਜ ਬਿਜਲੀ ਬੋਰਡ ਦੇ ਐਸਡੀਓ ਭਵਾਨੀਗੜ੍ਹ ਨਾਲ ਇਸ ਸੰਬੰਧੀ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਵੀ ਕਦੋਂ ਤੱਕ ਇਹ ਬਿਲਡਿੰਗ ਜਿਹੜੀ ਰੈਨੋਵੇਟ ਹੋਵੇਗੀ ਅਤੇ ਆਮ ਲੋਕਾਂ ਲਈ ਸੇਫ ਹੋਵੇਗੀ। ਕੀ ਨੀਲਕੰਠ ਦੇ ਵਿੱਚ ਪ੍ਰਾਈਵੇਟ ਕੀ ਲੋਕਾਂ ਨੂੰ ਬੈਠ ਕੇ ਬਿੱਲ ਭਰਦੇ ਰਹਿਣਗੇ? ਸਰਕਾਰਾਂ ਨੇ ਵਾਅਦੇ ਭਵਾਨੀਗੜ੍ਹ ਦੇ ਵਿੱਚ ਸਬ ਡਿਵੀਜ਼ਨ ਬਣੇ ਨੂੰ ਤਕਰੀਬਨ ਅਗਰ ਗੱਲ ਕਰੀਏ ਕੁਝ ਸਮਾਂ ਹੀ ਹੋਇਆ, ਪਰ ਜੇ ਅਗਰ ਗੱਲ ਕਰੀਏ ਪ੍ਰਬੰਧਾਂ ਨੂੰ ਦਾਅਵਿਆਂ ਨੂੰ ਲੈ ਕੇ ਉਰੇ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ ਪ੍ਰਸ਼ਾਸਨ ਦੀ। ਇਸ ਮੁੱਦੇ ਨੂੰ ਲੈ ਕੇ ਅਸੀਂ ਅਸੀਂ ਗੱਲਬਾਤ ਕਰਦੇ ਹਾਂ ਐਸਡੀਓ ਸਾਹਿਬ ਨਾਲ। ਆਜੋ ਐਸਡੀਓ ਸਾਹਿਬ, ਅਸੀਂ ਦੇਖਦੇ ਹਾਂ ਵੀ ਜਿਹੜੀ ਬਿਲਡਿੰਗ ਹੈ ਲਿਖ ਕੇ ਲਾਇਆ ਵੀ ਨੀਲਕੰਠ ਦੇ ਵਿੱਚ ਜਾ ਕੇ ਬਿੱਲ ਭਰੋ, ਜਦੋਂ ਸਰਕਾਰ ਲਈ ਆਪਣੀਆਂ ਬਿਲਡਿੰਗਾਂ ਨੇ ਫਿਰ ਕਿਉਂ ਪ੍ਰਾਈਵੇਟ ਬਿਲਡਿੰਗ ਲੈਣੀ ਪਈ?
ਨਹੀਂ, ਇਹ ਜਿਹੜੀ ਬਿਲਡਿੰਗ ਸੀ ਅਨਸੇਫ ਡਿਕਲੇਅਰ ਹੋ ਗਈ ਸੀ ਅਤੇ ਹੁਣ ਇਹ ਬਿਲਡਿੰਗ ਦੇ ਪੈਰਲਲ ਹੀ ਨਵੀਂ ਬਿਲਡਿੰਗ ਬਣਨ ਜਾ ਰਹੀ ਹੈ ਇੱਥੇ। ਲਗਭਗ ਇੱਕ ਸਾਲ ਦੇ ਵਿੱਚ ਵਿੱਚ ਉਹ ਬਿਲਡਿੰਗ ਕੰਪਲੀਟ ਹੋ ਜੂਗੀ। ਮੋਸਟਲੀ ਉਹਦਾ ਸਾਰਾ ਜਿਹੜਾ ਡਾਕੂਮੈਂਟੇਸ਼ਨ ਦਾ ਕੰਮ ਹੈ ਉਹ ਕੰਪਲੀਟ ਹੋ ਗਿਆ ਅਤੇ ਇਸ ਕਰਕੇ ਉਨੇ ਸਮੇਂ ਵਾਸਤੇ ਜਿੰਨਾ ਟਾਈਮ ਤੱਕ ਇਹ ਬਿਲਡਿੰਗ ਤਿਆਰ ਨਹੀਂ ਹੁੰਦੀ, ਉਸ ਪ੍ਰਾਈਵੇਟ ਦਫ਼ਤਰ ਦੇ ਜਿਹੜਾ ਸ਼ਕਤੀਮਾਨ ਪੈਲਸ ਹੈ, ਉੱਥੇ ਇਹ ਬਿਲਡਿੰਗ ਸ਼ਿਫਟ ਕੀਤੀ ਗਈ ਹੈ ਸਾਡਾ ਦਫ਼ਤਰ।
ਇਹ ਗੱਲ ਕਰੀਏ ਤਿੰਨ ਸਾਲ ਪਹਿਲਾਂ ਵੀ ਇੱਥੇ ਅਸੀਂ ਖਬਰਾਂ ਲਾਈਆਂ, ਬਿਲਡਿੰਗ ਅਸੀਂ ਦੇਖਦੇ ਹਾਂ ਅਨਸੇਫ ਹੈ, ਮੁਲਾਜ਼ਮ ਵੀ ਬੈਠਦੇ ਨੇ। ਚਲੋ ਹੁਣ ਤਾਂ ਮਤਲਬ ਕਲੈਰੀਕਲ ਕਰੀਏ ਦਫ਼ਤਰ ਬਹੁਤ ਘੱਟ ਗਏ ਮੁਲਾਜ਼ਮ, ਪਰ ਅਗਰ ਗੱਲ ਕਰੀਏ ਉਰੇ ਬੈਠਦੇ ਹੋ ਤੁਸੀਂ ਵੀ ਬਿੱਲ ਭਰਦੇ ਰਹੇ ਹੋ, ਬੈਠੇ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਵੀ ਸਰਕਾਰਾਂ ਨੂੰ ਮੌਕੇ ਦੇ ਸਮੇਂ ਸੁਚੇਤ ਹੋਣਾ ਚਾਹੀਦਾ ਸੀ?
ਹਾਂਜੀ, ਲੱਗੇ ਹੋਏ ਆ, ਡਿਪਾਰਟਮੈਂਟ ਵੱਲੋਂ ਤਾਂ ਚ- ਚੱਲੇ ਰਹੀ ਹੈ ਕੋਸ਼ਿਸ਼, ਚਲੋ ਕਿਸੇ ਕੰਮ ਦੇ ਵਿੱਚ ਦੇਰੀ ਹੋ ਜਾਂਦੀ ਹੈ, ਪਰ ਹੁਣ ਇੱਕ ਸਾਲ ਦੇ ਵਿੱਚ ਵਿੱਚ ਬਣ ਜੂ ਬਿਲਡਿੰਗ ਜੀ, ਲਗਭਗ ਹੋ ਜੂ ਕੰਪਲੀਟ।
ਨਹੀਂ, ਹਾਲੇ ਕਿਹੜਾ ਸ਼ੋਰ ਆ, ਤੁਸੀਂ ਹਾਲੇ ਕਹਿੰਦੇ ਵੀ ਪੰਜ ਛੇ ਮਹੀਨੇ ਦਾ ਕੰਮ ਹੋਊ, ਫਿਰ ਇੱਕ ਸਾਲ 'ਚ ਕੰਪਲੀਟ ਹੋਊ। ਤੁਹਾਨੂੰ ਲੱਗਦਾ ਵੀ ਛੇ ਮਹੀਨਿਆਂ 'ਚ ਕੰਮ ਹੋ ਜਾਂਦਾ ਸਰਕਾਰੀ ਤੰਤਰ ਦੇ ਐਡੀ ਛੇਤੀ?
ਨਹੀਂ, ਚਲੋ ਕੋਸ਼ਿਸ਼ ਕਰਾਂਗੇ ਜੀ, ਹੋਊਗਾ, ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਬਾਕੀ ਉੱਧਰਲੀ ਸਾਈਡ ਚਲੋ ਬਿਲਡਿੰਗ ਤਾਂ ਮਿਲੇਗੀ ਹੁਣ, ਉਨੇ ਸਮੇਂ ਤੱਕ ਪ੍ਰਾਈਵੇਟ ਦਫ਼ਤਰ ਦੇ ਵਿੱਚ ਕੰਮ ਤਾਂ ਸੁਚਾਰੂ ਢੰਗ ਨਾਲ ਚੱਲੂਗਾ ਜੀ, ਕੋਈ ਪ੍ਰੋਬਲਮ ਨਹੀਂ ਆਊ, ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਨਹੀਂ ਆਊ ਲੋਕਾਂ ਨੂੰ।
ਸਰ, ਉਰੇ ਕੁਝ ਦਿਨ ਪਹਿਲਾਂ ਚੋਰੀ ਵੀ ਹੋਈ ਸੀਗੀ ਉਰੇ। ਅਸੀਂ ਅਗਰ ਗੱਲ ਕਰੀਏ ਨੁਕਸਾਨ ਹੋਇਆ ਗੌਰਮੈਂਟ ਦਾ, ਅਗਰ ਜੇ ਸਮੇਂ ਸਿਰ ਉਰੇ ਬਿਲਡਿੰਗ ਬਣੀ ਦੀ ਚੌਂਕੀਦਾਰ ਹੁੰਦਾ, ਇਹ ਚੀਜ਼ ਨਾ ਹੁੰਦਾ।
ਹਾਂਜੀ, ਇਹ ਤਾਂ ਚਲੋ ਹੈਗੀ ਆ, ਹੁਣ ਉਹਦੀ ਵੀ ਤਫਤੀਸ਼ ਕਰ ਰਹੀ ਹੈ ਪੁਲਿਸ ਅਤੇ ਹੋਪ ਸੋ ਵੀ ਉਹ ਵੀ ਚਲੋ ਹੋ ਜਾਊਗਾ।
ਨਹੀਂ, ਅਸੀਂ ਵੀ ਅੱਜ ਕੁਝ ਜਿਹੜੇ ਤੁਹਾਡੇ ਸਟਾਫ ਮੈਂਬਰ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਸਾਡੇ ਜਿਹੜੇ ਮੁਲਾਜ਼ਮ ਨੇ ਦੋ ਚਾਰ ਨੇ ਜਿਹੜੇ ਹੁਣ ਸ਼ਾਮ ਦੇ ਟਾਈਮ ਜਦੋਂ ਹਨੇਰਾ ਹੋ ਜਾਂਦਾ ਤਾਂ ਉਰੇ ਡਰ ਭੈ ਦਾ ਮਾਹੌਲ ਹੋ ਜਾਂਦਾ, ਨਸ਼ਿਆਂ ਦਾ ਅੱਡਾ ਬਣਦਾ ਜਾ ਰਿਹਾ। ਤੁਹਾਨੂੰ ਨਹੀਂ ਲੱਗਦਾ ਵੀ ਪ੍ਰਸ਼ਾਸਨ ਨੂੰ ਕੋਈ ਇਸ ਦੇ ਲਈ ਪ੍ਰਬੰਧ ਕਰਨਾ ਚਾਹੀਦਾ ਉਰੇ?
ਹਾਂਜੀ, ਉਹ ਤਾਂ ਚਲੋ ਹੁਣ ਜਦੋਂ ਕੋ- ਕੋਈ ਵੀ ਜਗ੍ਹਾ ਚਲੋ ਖੰਡਰ ਬਣ ਜਾਂਦੀ ਹੈ, ਉੱਥੇ ਦਿੱਕਤ ਤਾਂ ਆਉਂਦੀ ਓ ਹੈ, ਪਰ ਚਲੋ ਹੁਣ ਹਰੇਕ ਕੰਮ ਦੇ ਵਿੱਚ ਥੋੜ੍ਹਾ ਬਹੁਤਾ ਸਮਾਂ ਤਾਂ ਲੱਗ ਜਾਂਦਾ।
ਨਹੀਂ, ਅਗਰ ਤੁਸੀਂ ਕਹਿਣ ਵੀ ਖੰਡਰ ਬਣ ਜਾਂਦੀ ਹੈ, ਪਰ ਜਿਹੜੇ ਤੁਹਾਡੇ ਕਾਗਜ਼ ਨੇ ਹਾਲੇ ਵੀ ਡਾਕੂਮੈਂਟ ਵਗੈਰਾ ਬਹੁਤ ਲੋਕਾਂ ਦੇ ਉਰੇ ਪਏ ਨੇ ਕਸਟਮਰ ਦੇ, ਕਿਉਂਕਿ ਅਗਰ ਕਾਗਜ਼ ਨੇ, ਬਿੱਲਾਂ ਨੇ, ਬਿਜਲੀ ਦੇ ਬਿੱਲ ਭਰੇ ਜਾਂਦੇ ਨੇ, ਘਰਾਂ ਦੇ ਹੋਰ ਸਿਕਿਉਰਟੀਆਂ ਵਗੈਰਾ ਦੇ ਫਾਰਮ ਤੁਹਾਡੇ ਲਈ ਪਏ ਨੇ, ਅਸੀਂ ਦੇਖੇ ਵੀ ਅੰਦਰ ਫਾਈਲਾਂ ਵਾਲੇ ਬਹੁਤ ਅਣਮਿੱਥੇ ਬਹੁਤ ਜ਼ਿਆਦਾ ਪਈਆਂ ਨੇ।
ਹਾਂਜੀ, ਜੋ ਕਾਫੀ ਪ- ਪੁਰਾਣਾ ਰਿਕਾਰਡ ਹੈ ਜਿਹੜਾ ਯੂਜ਼ ਦੇ ਵਿੱਚ ਨਹੀਂ ਹੈਗਾ, ਉਹ ਰਿਕਾਰਡ ਅਸੀਂ ਇੱਥੇ ਆ, ਬਾਕੀ ਰਿਕਾਰਡ ਅਸੀਂ ਸ਼ਿਫਟ ਕਰ ਲਿਆ ਨਵੀਂ ਬਿਲਡਿੰਗ ਦੇ ਵਿੱਚ।
ਕਦੋਂ ਕੁ ਤੱਕ ਬਿਲਡਿੰਗ ਬਣ ਦੀ ਜਿਹੜੀ ਉਮੀਦ ਹੈਗੀ ਬਣ?
ਇੱਕ ਸਾਲ ਦੇ ਵਿੱਚ ਵਿੱਚ ਉਮੀਦ ਹੈ ਜੀ ਹੋ ਜੂਗੀ।
ਗੱਲਬਾਤ ਐਸਡੀਓ ਸਾਹਿਬ ਨੇ ਜ਼ਰੂਰ ਕੀਤੀ ਹੈ, ਕਿਹਾ ਤਾਂ ਜ਼ਰੂਰ ਹੈ, ਕਹਿੰਦੇ ਵੀ ਸਾਲ ਦੇ ਵਿੱਚ ਬਣ ਜੂਗੀ, ਪਰ ਦੇਖਾਂਗੇ। ਪਹਿਲੇ ਹੀ ਤਿੰਨ ਸਾਲ ਤਾਂ ਪਹਿਲਾਂ ਵੀ ਸਾਨੂੰ ਖਬਰਾਂ ਲਾਈ ਨੂੰ ਹੋ ਚੁੱਕੇ ਨੇ। ਸਰਕਾਰਾਂ ਵਾਅਦੇ ਜ਼ਰੂਰ ਕਰਦੀਆਂ ਨੇ। ਜ਼ਰੂਰ ਅਸੀਂ ਜਦੋਂ ਵੀ ਸਾਡੇ ਇੱਥੇ ਐਮਐਲਏ ਆਉਣਗੇ ਜਾਂ ਕੋਈ ਅਧਿਕਾਰੀ ਆਉਂਦੇ ਨੇ, ਅਸੀਂ ਉਹਨਾਂ ਨੂੰ ਜ਼ਰੂਰ ਇਹ ਸਵਾਲ ਪੁੱਛਾਂਗੇ ਵੀ ਕਦੋਂ ਤੱਕ ਇਹ ਰਨੋਵੇਟ ਹੋ ਜਾਣਗੇ ਬਿਲਡਿੰਗਾਂ, ਕਿਉਂਕਿ ਇੱਥੇ ਜੇ ਗੱਲ ਕਰੀਏ ਸਰਕਾਰ ਦਾ ਜਦੋਂ ਆਪ ਕਿਰਾਇਆਂ 'ਤੇ ਬੈਠਣ ਲਈ ਮਜਬੂਰ ਨੇ, ਇੰਨੀ ਜਗ੍ਹਾ ਹੋਣ ਦੇ ਬਾਵਜੂਦ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਜਗ੍ਹਾ ਇਹ। ਅਗਰ ਚਾਹੁੰਦੇ ਤਾਂ ਸਮੇਂ ਸਿਰ ਅਗਰ ਬਿਲਡਿੰਗਾਂ ਬਣ ਜਾਂਦੀਆਂ, ਪ੍ਰਾਈਵੇਟ ਤੰਤਰ ਦੇ ਵਿੱਚ ਖਰਚਾ ਕਰਨਾ ਪੈਂਦਾ ਸਰਕਾਰ ਦਾ, ਕਿੰਨਾ ਨੁਕਸਾਨ ਹੁੰਦਾ, ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ। ਚੌਵੀ Punjab News ਤੋਂ ਕ੍ਰਿਸ਼ਨ ਗਰਗ, ਸੰਗਰੂਰ ਤੋਂ।